daaku family ਦੇ ਲਵਪ੍ਰੀਤ ਸਿੰਘ ਜੀ ਦੀ wife ਨੇ ਰਸੋਈ ਦੇ ਵਿੱਚ ਪੈਰ ਪਾ ਲਿਆ ਹੈ ਦੋਸਤੋ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਚਨ ਦੇ ਵਿੱਚ ਅੱਜ ਆਪਣੇ ਹੱਥਾਂ ਦੇ ਨਾਲ ਕੜਾਹ ਪ੍ਰਸ਼ਾਦ ਬਣਾਇਆ, ਜਿਸ ਦੀ ਬਿਊਟੀਫੁਲ ਵੀਡੀਓ ਬਾਈ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਲਵਪ੍ਰੀਤ ਸਿੰਘ ਜੀ ਕਿੰਨੇ ਖੁਸ਼ ਨਜ਼ਰ ਆ ਰਹੇ ਨੇ, ਆਪਣੀ wife ਨੂੰ ਰਸੋਈ ਦੇ ਵਿੱਚ ਕੰਮ ਕਰਦਿਆਂ ਦੇਖ ਰਹੇ ਨੇ। ਇਸ ਵੀਡੀਓ ਨੂੰ ਦੇਖ ਕੇ ਉਹਨਾਂ ਦੇ ਚਾਹਣ ਵਾਲਿਆਂ ਦਾ ਇੱਕ ਕਮੈਂਟ ਆਇਆ, ਕਦੇ ਕਿਸੇ ਜੋੜੀ ਲਈ ਮੈਂ ਅੱਜ ਤੱਕ ਕਮੈਂਟ ਨਹੀਂ ਕੀਤਾ, ਬਟ ਵੀਰੇ ਭਾਬੀ ਸੱਚੀ ਬਹੁਤ ਸੋਹਣੀ ਏ, ਤੁਹਾਨੂੰ ਹਮੇਸ਼ਾ ਹੱਸਦਾ ਵਸਦਾ ਰੱਖਣ। ਉੱਥੇ ਹੀ ਦੂਜੇ ਫੈਨ ਦਾ ਕਮੈਂਟ ਆਇਆ, ਵੀਰੇ ਅਸੀਂ ਵੀ ਆ ਜਾਈਏ ਭਾਬੀ ਜੀ ਦੇ ਹੱਥਾਂ ਦੀ ਰੋਟੀ ਖਾਣ। ਬਾਈ ਜੀ, ਇਸ ਸੋਸ਼ਲ ਮੀਡੀਆ ਤੇ ਬਾਈ daku ਵੀਰ ਦੀ ਫੈਮਿਲੀ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਦਾ ਹੈ ਤੇ ਸਾਨੂੰ ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਹੀ ਇਸ ਜੋੜੀ ਨੂੰ ਪਿਆਰ ਦਿੰਦੇ ਰਹੋਗੇ ਤੇ ਸਾਡੇ ਨਾਲ ਲਵਪ੍ਰੀਤ ਸਿੰਘ ਜੀ ਆਪਣੀ ਮਾਤਾ ਨਾਲ ਅਤੇ ਆਪਣੀ wife ਦੇ ਨਾਲ ਫਨੀ ਵੀਡੀਓ ਸਾਡੇ ਨਾਲ ਸਾਂਝੀਆਂ ਕਰਦੇ ਰਹਿਣਗੇ। ਲਵਪ੍ਰੀਤ ਸਿੰਘ ਜੀ ਦੀ wife ਸਰਵ ਕੌਰ ਜੀ ਦੇ ਸੂਟ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਆਪਣੀ ਰਾਏ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ ਜੀ।